ਦੋਸਤੋ, ਕੁਝ ਦਿਨਾਂ ਦੀਆਂ Diljit Dosanjh ਤੇ ਨਿਸ਼ਾ ਬਾਨੋ ਦੀਆਂ ਕੁਝ ਫੋਟੋਆਂ ਸੋਸ਼ਲ ਮੀਡੀਆ ਉੱਪਰ ਕਾਫੀ ਜ਼ਿਆਦਾ ਵਾਇਰਲ ਹੋ ਰਹੀਆਂ ਨੇ, ਜਿਸ ਵਿੱਚ ਦੋਨੋਂ ਇੱਕ ਦੂਜੇ ਨਾਲ ਖੜੇ ਹੋਏ ਤੇ ਨਿਸ਼ਾ ਬਾਨੋ ਨੇ ਚੂੜਾ ਪਾ ਕੇ ਨਾਲ ਫੋਟੋ ਕਰਵਾਈ ਹੈ, ਜੋ ਦੱਸਿਆ ਜਾ ਰਿਹਾ ਕਿ ਇੱਕ ਸ਼ੂਟ ਦੀ ਹੈ। ਪਰ ਲੋਕਾਂ ਵੱਲੋਂ ਕਾਫੀ ਦਿਨਾਂ ਤੋਂ ਇਹੀ ਵਾਇਰਲ ਕੀਤਾ ਜਾ ਰਿਹਾ ਕਿ ਨਿਸ਼ਾ ਬਾਨੋ ਦਾ Diljit Dosanjh ਨਾਲ ਵਿਆਹ ਹੋਇਆ ਹੈ, ਜੋ ਕਿ ਅੱਜ ਸਾਹਮਣੇ ਆ ਗਿਆ। ਪਰ ਹਜੇ ਤੱਕ Diljit Dosanjh ਵੱਲੋਂ ਕੋਈ ਵੀ ਆਫੀਸ਼ੀਅਲੀ ਅਨਾਉਂਸਮੈਂਟ ਐਵੇਂ ਦੀ ਨਹੀਂ ਕੀਤੀ ਗਈ। ਪਰ ਨਿਸ਼ਾ ਬਾਨੋ ਤੁਹਾਨੂੰ ਪਤਾ ਹੈ ਕਿਸ ਦੀ ਪਤਨੀ ਹੈ, ਉਸ ਦਾ ਵਿਆਹ ਤਾਂ ਪਹਿਲਾਂ ਹੀ ਹੋਇਆ ਹੋਇਆ ਹੈ, ਪਰ ਇਸ ਨੂੰ ਸੋਸ਼ਲ ਮੀਡੀਆ ਉੱਪਰ ਐਵੇਂ ਕਹਿ ਕੇ ਵਾਇਰਲ ਕੀਤਾ ਜਾ ਰਿਹਾ ਹੈ। ਜਦੋਂ ਇਹ ਖਬਰ ਨਿਸ਼ਾ ਬਾਨੋ ਕੋਲ ਪਹੁੰਚਦੀ ਹੈ ਤਾਂ ਉਹਨਾਂ ਨੇ ਇੱਕ ਪੋਸਟ ਸੋਸ਼ਲ ਮੀਡੀਆ ਉੱਪਰ ਸ਼ੇਅਰ ਕੀਤੀ, ਜਿਸ ਵਿੱਚ ਲਿਖਿਆ ਹੋਇਆ ਸੀ ਕਿ ਹਾ ਹਾ ਹਾ, ਕੋਈ ਮੈਨੂੰ ਪੁੱਛ ਲਓ, ਮੈਂ ਐਵੇਂ ਹੀ ਵਾਈਫ ਬਣਾਤੀ। ਇਹ ਨਿਊਜ਼ ਬਹੁਤ ਵਾਇਰਲ ਹੋ ਰਹੀ ਹੈ, ਬਹੁਤ ਸਾਰੇ ਲੋਕ ਮੈਨੂੰ videos and pics tag and share ਕਰ ਰਹੇ ਆ, ਬਟ ਪੰਜਾਬੀਆਂ ਨੂੰ ਤਾਂ ਪਤਾ ਹੈ ਕਿ ਮੈਂ ਸਮਰੀਨ ਮਾਹੀ ਦੀ ਵਾਈਫ ਹਾਂ, ਬਾਲੀਵੁੱਡ ਨੂੰ ਕੌਣ ਸਮਝਾਵੇ। ਦੋਸਤੋ, ਇਹ ਪੋਸਟ ਰਾਹੀਂ ਨਿਸ਼ਾ ਬਾਨੋ ਨੇ ਆਪਣਾ ਸਪਸ਼ਟੀਕਰਨ ਦਿੱਤਾ ਹੈ ਤੇ ਨਾਲ ਜੋ ਮੁੰਡਾ Diljit Dosanjh ਦੇ ਦੇਖ ਰਹੇ ਹੋ, ਦੱਸਿਆ ਜਾ ਰਿਹਾ ਕਿ ਇਹ ਵੀ Diljit Dosanjh ਦਾ ਹੀ ਬੇਟਾ ਹੈ। ਬਾਕੀ ਦੋਸਤੋ, ਤੁਸੀਂ ਦੱਸੋ Diljit Dosanjh ਦਾ ਵਿਆਹ ਹੋਇਆ ਹੈ ਜਾਂ ਨਹੀਂ ਹੋਇਆ, ਜਾਂ ਹੋਇਆ ਜਾਂ ਕਿਸ ਨਾਲ ਹੋਇਆ ਹੈ, ਇਹ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਐਵੇਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਧੰਨਵਾਦ।